ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਏ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨ ਲਾਏ। ਹਲਤ ਪਲਤ ਸਵਾਰਿਓਨ, ਨਿਹਚਲ ਦਿੱਤੀਅਨ ਜਾਏ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠੇ ਸਤਸੰਗੀ ਜਨੋ, ਅੱਜ ਤੋਂ ਦੇਸੀ ਮਹੀਨਾ ਫੱਗਣ ਦਾ ਆਰੰਭ ਹੋ ਰਿਹਾ ਹੈ। ਫੱਗਣ ਮਹੀਨੇ ਦਾ ਮੌਸਮ ਖੇੜੇ ਦਾ ਮੌਸਮ ਹੈ, ਖਿੜਾਓ ਦਾ ਮੌਸਮ ਹੈ। ਬਸੰਤ ਦੀ ਬਹਾਰ ਚੱਲ ਰਹੀ ਹੁੰਦੀ ਹੈ। ਚਾਰੋਂ ਪਾਸੋਂ ਫੁੱਲ ਹੀ ਫੁੱਲ ਖਿੜੇ ਦਿਖਾਈ ਦਿੰਦੇ ਹਨ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਅਸਾਂ ਜੀਵਾਂ ਨੂੰ ਜੋ ਉਪਦੇਸ਼ ਕਰ ਰਹੇ ਹਨ ਤੇ ਫਰਮਾਨ ਕਰਦੇ ਹਨ, ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਜਿਨ੍ਹਾਂ ਜੀਵ ਰੂਪੀ ਇਸਤਰੀਆਂ ਦੇ ਹਿਰਦੇ ਦੇ ਵਿੱਚ ਹਰੀ ਸੱਜਣ ਆ ਕੇ ਪ੍ਰਗਟ ਹੋ ਜਾਂਦਾ ਹੈ, ਭਾਵ ਕਿ ਜਿਨ੍ਹਾਂ ਜੀਵਾਂ ਦੇ ਹਿਰਦੇ ਵਿੱਚ ਪਰਮਾਤਮਾ ਦੀ ਯਾਦ, ਪਰਮਾਤਮਾ ਦਾ ਪਿਆਰ ਵਸ ਜਾਂਦਾ ਹੈ, ਉਹਨਾਂ ਦੇ ਹਿਰਦਿਆਂ ਦੇ ਵਿੱਚ ਹੀ ਆਨੰਦ ਉਪਜਦਾ ਹੈ, ਖੇੜਾ ਪੈਦਾ ਹੁੰਦਾ ਹੈ।
ਤੇ ਉਸ ਪਰਮਾਤਮਾ ਦੇ ਨਾਲ ਮਿਲਾਪ ਕਰਵਾਉਣ ਵਾਸਤੇ ਉਸ ਪ੍ਰਭੂ ਦੇ ਪਿਆਰੇ ਸੰਤ ਜਿਹੜੇ ਹਨ, ਉਹ ਸਹਾਇਤਾ ਕਰਦੇ ਹਨ, ਮਦਦ ਕਰਦੇ ਹਨ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸੰਤ ਪਰਮਾਤਮਾ ਦੇ ਨਾਲ ਮਿਲਾਪ ਕਰਵਾਉਣ ਵਾਸਤੇ ਸਹਾਇਤਾ ਕਰਦੇ ਹਨ, ਮਦਦ ਕਰਦੇ ਹਨ। ਇੱਥੇ ਹੁਣ ਇੱਕ ਸਮਝਣ ਵਾਲੀ ਗੱਲ ਹੈ ਕਿ ਸੰਤ ਕਿਸੇ ਸਰੀਰ ਦਾ ਨਾਮ ਨਹੀਂ, ਸੰਤ ਕਿਸੇ ਪਹਿਰਾਵੇ ਦਾ ਨਾਮ ਨਹੀਂ, ਲੰਬੇ ਚੋਲੇ ਜਾਂ ਗੋਲ ਪੱਗ ਦਾ ਨਾਮ ਸੰਤ ਨਹੀਂ ਹੈ। ਸੰਤ ਇੱਕ ਆਤਮਿਕ ਅਵਸਥਾ ਹੈ ਤੇ ਸੰਤ ਦੀ ਨਿਸ਼ਾਨੀ ਸਤਿਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇਹ ਦੱਸੀ ਹੈ, ਜਿਨ੍ਹਾਂ ਸਾਸ ਗਿਰਾਸ ਨ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਮਨੁੱਖ ਪੂਰੇ ਹਨ ਤੇ ਪੂਰੇ ਸੰਤ ਹਨ, ਜਿਨ੍ਹਾਂ ਨੂੰ ਸਵਾਸ ਲੈਂਦਿਆਂ ਹੋਇਆਂ, ਗਿਰਾਹੀ ਲੈਂਦਿਆਂ ਹੋਇਆਂ, ਭਾਵ ਕਿ ਜਿਨ੍ਹਾਂ ਨੂੰ ਸਦਾ ਪਰਮਾਤਮਾ ਚੇਤੇ ਆਉਂਦਾ ਹੋਵੇ, ਜਿਨ੍ਹਾਂ ਨੂੰ ਸਦਾ ਪਰਮਾਤਮਾ ਯਾਦ ਹੋਵੇ, ਜਿਹੜੇ ਸਦਾ ਪਰਮਾਤਮਾ ਦੀ ਯਾਦ ਵਿੱਚ ਜੁੜੇ ਰਹਿੰਦੇ ਹਨ, ਉਹ ਸੰਤ ਹਨ। ਭਗਤ ਧੰਨਾ ਜੀ ਦੇ ਬਚਨ ਮਿਲਦੇ ਹਨ, ਧੰਨੇ ਧੰਨ ਪਾਇਆ ਧਰਨੀ ਧਰ, ਮਿਲ ਜਨ ਸੰਤ ਸਮਾਨਿਆ। ਮੈਂ ਧੰਨੇ ਨੇ ਧਰਤੀ ਦਾ ਆਸਰਾ ਪਰਮਾਤਮਾ ਲੱਭ ਲਿਆ, ਪ੍ਰਾਪਤ ਕਰ ਲਿਆ। ਕਿਵੇਂ ਲੱਭਿਆ, ਕਿਵੇਂ ਪ੍ਰਾਪਤ ਕੀਤਾ? ਸੰਤਾਂ ਨੂੰ ਮਿਲ ਕੇ। ਮਿਲ ਜਨ ਸੰਤ ਸਮਾਨਿਆ। ਹੁਣ ਸੰਤ ਕੌਣ ਹਨ? ਗੁਰੂ ਅਰਜਨ ਦੇਵ ਜੀ ਨੇ ਸਪਸ਼ਟ ਕੀਤਾ, ਉਹ ਸੰਤ ਹਨ ਭਗਤ ਕਬੀਰ ਜੀ, ਉਹ ਸੰਤ ਹਨ ਭਗਤ ਨਾਮਦੇਵ ਜੀ, ਉਹ ਸੰਤ ਹਨ ਭਗਤ ਰਵਿਦਾਸ ਜੀ, ਉਹ ਸੰਤ ਹਨ ਭਗਤ ਸੈਣ ਜੀ। ਅੱਜ ਇਹੀ ਝਗੜਾ ਪਿਆ ਹੋਇਆ ਹੈ ਕਿ ਰਵਿਦਾਸ ਜੀ ਨੂੰ ਸੰਤ ਕਹਿਣਾ ਹੈ, ਭਗਤ ਕਹਿਣਾ ਹੈ ਜਾਂ ਗੁਰੂ ਕਹਿਣਾ ਹੈ। ਸਤਿਗੁਰੂ ਜੀ ਨੇ ਬਾਣੀ ਦੇ ਅੰਦਰ ਸੰਤ ਸ਼ਬਦ ਜਿਹੜਾ ਹੈ ਗੁਰੂ ਵਾਸਤੇ ਵੀ ਵਰਤਿਆ ਹੈ। ਭਾਗ ਹੋਆ ਗੁਰ ਸੰਤ ਮਿਲਾਇਆ। ਵੱਡੇ ਭਾਗ, ਵੱਡੀ ਕਿਸਮਤ ਨੂੰ ਗੁਰੂ ਸੰਤ ਮਿਲ ਪਿਆ। ਤੇ ਸੰਤ ਕੀ ਕਰਦੇ ਹਨ? ਪਰਮਾਤਮਾ ਦੇ ਨਾਲ ਮਿਲਾਪ ਕਰਵਾਉਂਦੇ ਹਨ ਤੇ ਪਰਮਾਤਮਾ ਦੇ ਮਿਲਾਪ ਦੇ ਵਿੱਚ ਸਹਾਇਤਾ ਤੇ ਮਦਦ ਕਰਦੇ ਹਨ। ਹੁਣ ਧੰਨਾ ਜੀ ਨੇ ਬਚਨ ਕਹੇ ਕਿ ਮੈਂ ਧਰਤੀ ਦਾ ਆਸਰਾ ਪਰਮਾਤਮਾ ਲੱਭ ਲਿਆ। ਕਿਵੇਂ ਲੱਭਿਆ? ਸੰਤਾਂ ਦੀ ਸੰਗਤ ਕਰਕੇ, ਸੰਤਾਂ ਨੂੰ ਮਿਲ ਕੇ। ਹੁਣ ਸਵਾਲ ਸੀ ਕਿ ਉਹ ਸੰਤ ਹੈ ਕੌਣ? ਗੁਰੂ ਅਰਜਨ ਦੇਵ ਜੀ ਨੇ ਇਹ ਸਵਾਲ ਹੱਲ ਇਸ ਤਰ੍ਹਾਂ ਕੀਤਾ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆੜ ਦਮ ਕੋ ਸ਼ੀਪੁਰੋ ਹੋਇਓ ਲਾਕੀਨਾ। ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ।
ਹੁਣ ਭਗਤ ਧੰਨਾ ਜੀ ਨੇ ਸੰਤ ਸ਼ਬਦ ਵਰਤਿਆ, ਗੁਰੂ ਅਰਜਨ ਦੇਵ ਜੀ ਨੇ ਇੱਥੇ ਭਗਤ ਸ਼ਬਦ ਵਰਤਿਆ। ਪਹਿਲਾਂ ਵੀ ਅਸੀਂ ਕਈ ਵਾਰ ਵਿਚਾਰ ਕੀਤਾ ਹੈ ਕਿ ਗੁਰਬਾਣੀ ਦੇ ਅੰਦਰ ਸੰਤ, ਭਗਤ, ਬ੍ਰਹਮ ਗਿਆਨੀ, ਸਾਧ, ਗੁਰੂ, ਇਹ ਸਾਰੇ ਹੀ ਸ਼ਬਦ ਜਿਹੜੇ ਹਨ ਸਮਾਨ ਅੰਤਰ ਅਰਥ ਰੱਖਦੇ ਹਨ। ਹੁਣ ਸੰਤ ਜਿਹੜਾ ਹੈ ਉਹ ਪਰਮਾਤਮਾ ਦੇ ਨਾਲ ਮਿਲਿਆ ਹੋਇਆ ਹੈ, ਭਗਤ ਜਿਹੜਾ ਹੈ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ, ਗੁਰੂ ਪਰਮਾਤਮਾ ਦਾ ਰੂਪ ਹੈ। ਤੇ ਇਸ ਸ਼ਬਦ ਦੇ ਅੰਦਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਸਮਝਾ ਰਹੇ ਹਨ ਕਿ ਸੰਤ ਜਿਹੜੇ ਹਨ, ਪ੍ਰਭੂ ਦੇ ਪਿਆਰੇ ਜਿਹੜੇ ਹਨ, ਪਰਮਾਤਮਾ ਦੇ ਨਾਲ ਮਿਲਾਪ ਕਰਵਾਉਣ ਦੇ ਵਿੱਚ ਸਹਾਇਤਾ ਕਰਦੇ ਹਨ, ਮਦਦ ਕਰਦੇ ਹਨ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਹੁਣ ਜਿਨ੍ਹਾਂ ਨੂੰ ਸੰਤਾਂ ਨੇ, ਪ੍ਰਭੂ ਦੇ ਪਿਆਰਿਆਂ ਨੇ ਪਰਮਾਤਮਾ ਦੇ ਨਾਲ ਮਿਲਾ ਦਿੱਤਾ ਹੈ, ਉਹਨਾਂ ਦੇ ਹਿਰਦੇ ਦੀ ਸੇਜ ਜਿਹੜੀ ਹੈ ਉਹ ਸੋਹਣੀ ਬਣ ਜਾਂਦੀ ਹੈ। ਸੇਜ ਸੁਹਾਵੀ ਸਰਬ ਸੁੱਖ ਹੁਣ ਦੁੱਖਾਂ ਨਾਹੀ ਜਾਏ। ਹੁਣ ਦੁੱਖਾਂ ਦਾ ਕੋਈ ਟਿਕਾਣਾ ਉਹਨਾਂ ਦੇ ਅੰਦਰ ਨਹੀਂ ਰਹਿ ਜਾਂਦਾ, ਦੁੱਖਾਂ ਵਾਲੀ ਥਾਂ ਉਹਨਾਂ ਦੇ ਅੰਦਰੋਂ ਖਤਮ ਹੋ ਜਾਂਦੀ ਹੈ। ਅਸੀਂ ਸ਼ਬਦ ਪੜ੍ਹਦੇ ਹਾਂ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਬੰਨਾ ਸ਼ਬਦ ਦਾ ਅਰਥ ਹੈ ਆਸਰਾ, ਸਹਾਰਾ, ਜਾਂ ਫਿਰ ਬੰਨ ਕਹਿ ਲਵੋ। ਹੁਣ ਪਰਮਾਤਮਾ ਨੇ ਜਿਸ ਨੂੰ ਆਸਰਾ ਦੇ ਦਿੱਤਾ ਹੈ, ਸਹਾਰਾ ਦੇ ਦਿੱਤਾ ਹੈ, ਉਸ ਦੇ ਅੰਦਰੋਂ ਦੁੱਖਾਂ ਤੇ ਪਾਪਾਂ ਦਾ ਡੇਰਾ ਜਿਹੜਾ ਹੈ ਉਹ ਉੱਜੜ ਜਾਂਦਾ ਹੈ, ਮੁੱਕ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਦੁੱਖ ਪਾਪ ਕਾ ਡੇਰਾ ਭੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਹੁਣ ਇੱਥੇ ਵੀ ਸਤਿਗੁਰੂ ਜੀ ਬਚਨ ਕਰ ਰਹੇ ਹਨ ਕਿ ਉਸ ਜੀਵ ਰੂਪੀ ਇਸਤਰੀ ਦੀ ਹਿਰਦੇ ਦੀ ਸੇਜ ਜਿਹੜੀ ਹੈ ਉਹ ਸੋਹਣੀ ਬਣ ਜਾਂਦੀ ਹੈ, ਹਿਰਦੇ ਦੇ ਅੰਦਰ ਸੁੱਖ ਤੇ ਆਨੰਦ ਬਣ ਜਾਂਦਾ ਹੈ, ਦੁੱਖਾਂ ਲਈ ਕੋਈ ਥਾਂ ਟਿਕਾਣਾ ਨਹੀਂ ਰਹਿ ਜਾਂਦਾ। ਸੇਜ ਸੁਹਾਵੀ ਸਰਬ ਸੁੱਖ ਹੁਣ ਦੁੱਖਾਂ ਨਾਹੀ ਜਾਏ, ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਉਹਨਾਂ ਵਡਭਾਗੀ ਜੀਵ ਰੂਪੀ ਇਸਤਰੀਆਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੇ ਵਰ ਲੱਭ ਲਿਆ ਹੈ, ਪਤੀ ਲੱਭ ਲਿਆ ਹੈ, ਖਸਮ ਲੱਭ ਲਿਆ ਹੈ, ਮਾਲਕ ਲੱਭ ਲਿਆ ਹੈ, ਪਰਮਾਤਮਾ। ਹੁਣ ਜਿਸ ਦਾ ਪਤੀ ਪਰਮਾਤਮਾ ਹੈ ਉਹ ਸਦਾ ਹੀ ਸੁਹਾਗਣ ਹੈ, ਕਿਉਂਕਿ ਨਾ ਪਰਮਾਤਮਾ ਨੇ ਮਰਨਾ ਹੈ ਤੇ ਨਾ ਪਰਮਾਤਮਾ ਨੇ ਕਿਤੇ ਜਾਣਾ ਹੈ। ਵਿਆਹ ਹੁਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ, ਅਗਿਆਨ ਅੰਧੇਰਾ ਕਟਿਆ ਗੁਰ ਗਿਆਨ ਪ੍ਰਚੰਡ ਬੁਲਾਇਆ। ਫਿਰ ਇਸੇ ਹੀ ਸ਼ਬਦ ਦੀਆਂ ਪੰਕਤੀਆਂ ਹਨ, ਨਾ ਕੋ ਮਰੈ ਨਾ ਜਾਇਆ। ਇਹੋ ਜਿਹਾ ਵਰ ਲੱਭ ਲਿਆ ਹੈ ਕਿ ਜਿਹੜਾ ਨਾ ਤਾਂ ਕਦੀ ਮਰਨਾ ਹੈ ਤੇ ਜਿਸ ਨੇ ਨਾ ਹੀ ਕਦੀ ਕਿਤੇ ਜਾਣਾ ਹੈ। ਇਸ ਕਰਕੇ ਉਹ ਜੀਵ ਰੂਪੀ ਇਸਤਰੀਆਂ ਦੀ ਇੱਛਾ ਜਿਹੜੀ ਹੈ, ਮਨੋਕਾਮਨਾ ਜਿਹੜੀ ਹੈ ਉਹ ਪੂਰੀ ਹੋ ਗਈ, ਉਹਨਾਂ ਨੂੰ ਵਰ ਮਿਲ ਗਿਆ, ਸਦਾ ਜੀਵਤ ਰਹਿਣ ਵਾਲਾ, ਸਦਾ ਕਾਇਮ ਰਹਿਣ ਵਾਲਾ ਅਮਰ ਪਰਮਾਤਮਾ। ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ, ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ। ਫਿਰ ਉਹ ਜੀਵ ਰੂਪੀ ਇਸਤਰੀ ਸਤ ਸੰਗੀ ਸਹੇਲੀਆਂ ਦੇ ਨਾਲ ਮਿਲ ਕੇ ਪਰਮਾਤਮਾ ਦੀ ਸਿਫਤ ਸਲਾਹ ਦਾ ਆਲਾਪ ਕਰਦੀ ਹੈ, ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਂਦੀ ਹੈ, ਪਰਮਾਤਮਾ ਦੇ ਗੁਣਾਂ ਦਾ ਵਰਣਨ ਕਰਦੀ ਹੈ। ਭਾਵ ਕਿ ਉਹ ਜੀਵ ਰੂਪੀ ਇਸਤਰੀ ਪਰਮਾਤਮਾ ਦੇ ਗੁਣ ਗਾਇਨ ਕਰਦੀ ਹੈ, ਜਿਸ ਨੂੰ ਸੰਤਾਂ ਨੇ, ਪ੍ਰਭੂ ਦੇ ਪਿਆਰਿਆਂ ਨੇ ਪਰਮਾਤਮਾ ਦੇ ਨਾਲ ਜੋੜ ਦਿੱਤਾ, ਜਿਸ ਦੇ ਹਿਰਦੇ ਵਿੱਚ ਪਰਮਾਤਮਾ ਦਾ ਪਿਆਰ ਪ੍ਰਗਟ ਹੋ ਗਿਆ, ਉਸ ਦੇ ਹਿਰਦੇ ਵਿੱਚ ਸਦਾ ਹੀ ਆਨੰਦ, ਸਦਾ ਹੀ ਖੇੜਾ, ਹਿਰਦੇ ਦੀ ਸੇਜ ਸੋਹਣੀ ਬਣ ਜਾਂਦੀ ਹੈ, ਅੰਦਰੋਂ ਦੁੱਖਾਂ ਤੇ ਰੋਗਾਂ ਦਾ ਡੇਰਾ ਖਤਮ ਹੋ ਜਾਂਦਾ ਹੈ ਤੇ ਉਹ ਸਤਸੰਗੀਆਂ ਦੇ ਨਾਲ ਮਿਲ ਕੇ ਪਰਮਾਤਮਾ ਦੇ ਗੁਣ ਗਾਇਨ ਕਰਦਾ ਹੈ, ਸਿਫਤ ਸਲਾਹ ਕਰਦਾ ਹੈ। ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ, ਹਰ ਜਿਹਾ ਅਵਰ ਨ ਦਿਸੀ ਕੋਈ ਦੂਜਾ ਲਵੈ ਨਾ ਲਾਏ। ਹੁਣ ਉਸ ਨੂੰ ਸੰਸਾਰ ਵਿੱਚ ਪਰਮਾਤਮਾ ਵਰਗਾ ਹੋਰ ਕੋਈ ਦਿਖਾਈ ਨਹੀਂ ਦਿੰਦਾ ਤੇ ਨਾ ਹੀ ਕਿਸੇ ਹੋਰ ਨੂੰ ਉਹ ਪਰਮਾਤਮਾ ਦੀ ਥਾਂ ਦਿੰਦਾ ਹੈ, ਪਰਮਾਤਮਾ ਦੀ ਬਰਾਬਰੀ ਦਿੰਦਾ ਹੈ। ਤੇ ਉਸ ਪਰਮਾਤਮਾ ਨੇ ਕੀ ਕੀਤਾ ਹੈ ਕਿ ਉਸ ਜੀਵ ਰੂਪੀ ਇਸਤਰੀ ਦਾ ਇਹ ਲੋਕ ਵੀ ਸੰਵਾਰ ਦਿੱਤਾ ਹੈ ਤੇ ਪਰਲੋਕ ਵੀ ਸੰਵਾਰ ਦਿੱਤਾ ਹੈ। ਹਲਤ ਪਲਤ ਸਵਾਰਿਓਨ ਨਿਹਚਲ ਦਿੱਤੀਆਂ ਜਾਏ। ਪਰਮਾਤਮਾ ਨੇ ਉਸ ਜੀਵ ਰੂਪੀ ਇਸਤਰੀ ਨੂੰ ਆਪਣੇ ਚਰਨਾਂ ਵਿੱਚ ਸਦਾ ਕਾਇਮ ਰਹਿਣ ਵਾਲੀ ਥਾਂ ਦੇ ਦਿੱਤੀ ਹੈ। ਸਦਾ ਕਾਇਮ ਰਹਿਣ ਵਾਲਾ, ਕਦੇ ਨਾ ਹਿੱਲਣ ਵਾਲਾ ਟਿਕਾਣਾ ਜਿਹੜਾ ਹੈ ਉਸ ਨੂੰ ਆਪਣੇ ਚਰਨਾਂ ਵਿੱਚ ਬਖਸ਼ ਦਿੱਤਾ ਹੈ। ਨਿਹਚਲ ਸ਼ਬਦ ਦਾ ਅਰਥ ਹੈ ਕਿ ਜਿਹੜਾ ਸਥਾਨ, ਜਿਹੜਾ ਟਿਕਾਣਾ ਕਦੇ ਵੀ ਹਿੱਲੇ ਨਾ, ਤੇ ਉਹ ਟਿਕਾਣਾ ਕਿਹੜਾ ਹੈ? ਪਰਮਾਤਮਾ ਦੇ ਮਿਲਾਪ ਵਾਲਾ। ਹੁਣ ਪਰਮਾਤਮਾ ਦੇ ਮਿਲਾਪ ਵਾਲਾ ਟਿਕਾਣਾ ਜਿਹੜਾ ਹੈ ਉਹ ਅਚਲ ਹੈ, ਨਿਹਚਲ ਹੈ, ਕਦੇ ਵੀ ਹਿਲਦਾ ਨਹੀਂ, ਕਦੇ ਵੀ ਡੋਲਦਾ ਨਹੀਂ। ਭਾਵ ਕਿ ਜਿਨ੍ਹਾਂ 'ਤੇ ਪਰਮਾਤਮਾ ਦੀ ਕਿਰਪਾ ਹੋ ਗਈ, ਜਿਨ੍ਹਾਂ ਨੂੰ ਪਰਮਾਤਮਾ ਨੇ ਮਿਹਰ ਕਰਕੇ, ਬਖਸ਼ਿਸ਼ ਕਰਕੇ ਆਪਣੇ ਚਰਨਾਂ ਦੇ ਵਿੱਚ ਮਿਲਾ ਲਿਆ ਹੈ, ਚਰਨਾਂ ਦੇ ਨਾਲ ਜੋੜ ਲਿਆ ਹੈ, ਉਹਨਾਂ ਨੂੰ ਪਰਮਾਤਮਾ ਦੇ ਨਾਲੋਂ ਕੋਈ ਦੁਨੀਆ ਦੀ ਤਾਕਤ ਤੋੜ ਨਹੀਂ ਸਕਦੀ। ਜਿਵੇਂ ਕਿ ਅਸੀਂ ਹਰ ਰੋਜ਼ ਬਚਨ ਪੜ੍ਹਦੇ ਹਾਂ, ਕਰਮ ਮਿਲੈ ਨਾਹੀ ਠਾਕ ਰਹਾਈ। ਕਰਮ ਸ਼ਬਦ ਦਾ ਅਰਥ ਹੈ ਬਖਸ਼ਿਸ਼, ਮਿਹਰ, ਕਿਰਪਾ। ਹੁਣ ਜੋ ਪਰਮਾਤਮਾ ਦੀ ਮਿਹਰ ਬਖਸ਼ਿਸ਼ ਹੁੰਦੀ ਹੈ, ਪਰਮਾਤਮਾ ਦੀ ਮਿਹਰ ਬਖਸ਼ਿਸ਼ ਦੇ ਨਾਲ ਜੋ ਪ੍ਰਾਪਤੀ ਹੁੰਦੀ ਹੈ, ਉਸ ਰਸਤੇ ਵਿੱਚ ਕੋਈ ਵੀ ਰੁਕਾਵਟ, ਕੋਈ ਵੀ ਠਾਕ, ਕੋਈ ਵੀ ਰੋਕ ਜਿਹੜੀ ਹੈ ਉਹ ਉਸ ਦਾ ਰਸਤਾ ਨਹੀਂ ਰੋਕ ਸਕਦੀ। ਹੁਣ ਰਸਤਾ ਕੀ ਹੈ? ਨਿਹਚਲ ਦਿੱਤੀਆਂ ਜਾਏ। ਪਰਮਾਤਮਾ ਨੇ ਆਪਣੇ ਚਰਨਾਂ ਵਿੱਚ ਸਦਾ ਕਾਇਮ ਰਹਿਣ ਵਾਲੀ ਥਾਂ ਬਖਸ਼ ਦਿੱਤੀ ਹੈ, ਭਾਵ ਕਿ ਆਪਣੇ ਚਰਨਾਂ ਨਾਲ ਜੋੜ ਲਿਆ ਹੈ, ਆਪਣਾ ਮਿਲਾਪ ਬਖਸ਼ਿਸ਼ ਕਰ ਦਿੱਤਾ। ਹੁਣ ਜੁੜਿਆਂ ਹੋਇਆਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਸਰੀਰ ਆਰਿਆਂ ਦੇ ਨਾਲ ਚੀਰ ਦਿੱਤੇ ਗਏ, ਪਰ ਉਹਨਾਂ ਨੂੰ ਪਰਮਾਤਮਾ ਦੇ ਨਾਲੋਂ ਤੋੜਿਆ ਨਹੀਂ ਜਾ ਸਕਿਆ। ਉਹਨਾਂ ਨੂੰ ਦੇਗਾਂ ਵਿੱਚ ਉਬਾਲਿਆ ਗਿਆ, ਪਰ ਪਰਮਾਤਮਾ ਦੇ ਨਾਲੋਂ ਤੋੜਿਆ ਨਹੀਂ ਜਾ ਸਕਿਆ। ਉਹਨਾਂ ਨੂੰ ਦਰਿਆਵਾਂ ਦੇ ਵਿੱਚ ਸੁੱਟਿਆ ਗਿਆ, ਹਾਥੀਆਂ ਦੇ ਅੱਗੇ ਬੰਨ੍ਹ ਕੇ ਸੁੱਟਿਆ ਗਿਆ, ਪਹਾੜਾਂ ਤੋਂ ਡੇਗਿਆ ਗਿਆ, ਪਰ ਉਹਨਾਂ ਨੂੰ ਪਰਮਾਤਮਾ ਦੇ ਨਾਲੋਂ ਤੋੜਿਆ ਨਹੀਂ ਜਾ ਸਕਿਆ, ਕਿਉਂਕਿ ਪਰਮਾਤਮਾ ਨੇ ਥਾਂ ਹੀ ਇਹੋ ਜਿਹੀ ਦੇ ਦਿੱਤੀ, ਟਿਕਾਣਾ ਹੀ ਇਹੋ ਜਿਹਾ ਦੇ ਦਿੱਤਾ ਕਿ ਜਿਹੜਾ ਟਿਕਾਣਾ ਕਦੇ ਹਿੱਲਦਾ ਨਹੀਂ। ਇਹ ਲੋਕ ਵੀ ਉਹਨਾਂ ਦਾ ਪਰਮਾਤਮਾ ਨੇ ਸਵਾਰ ਦਿੱਤਾ ਤੇ ਪਰਲੋਕ ਵੀ, ਤੇ ਸਦੀਵੀ ਥਾਂ ਆਪਣੇ ਚਰਨਾਂ ਵਿੱਚ ਦੇ ਦਿੱਤੀ। ਹਲਤ ਪਲਤ ਸਵਾਰਿਓਨ ਨਿਹਚਲ ਦਿੱਤੀਆਂ ਜਾਏ, ਸੰਸਾਰ ਸਾਗਰ ਤੇ ਰਖਿਅਨ ਬਹੁੜ ਨ ਜਨਮੈ ਧਾਇ। ਪਰਮਾਤਮਾ ਨੇ ਉਹਨਾਂ ਨੂੰ ਸੰਸਾਰ ਰੂਪੀ ਸਮੁੰਦਰ ਵਿੱਚ ਡੁੱਬਣ ਤੋਂ ਬਚਾ ਲਿਆ, ਸੰਸਾਰ ਦੀਆਂ ਵਿਕਾਰ ਦੀਆਂ ਲਹਿਰਾਂ ਵਿੱਚ ਡੁੱਬਣ ਤੋਂ, ਰੁੜਨ ਤੋਂ ਉਹਨਾਂ ਨੂੰ ਬਚਾ ਲਿਆ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਚਰਨਾਂ ਨਾਲ ਜੋੜਿਆ, ਜਿਨ੍ਹਾਂ ਤੇ ਪਰਮਾਤਮਾ ਨੇ ਕਿਰਪਾ ਕੀਤੀ। ਫਿਰ ਉਹਨਾਂ ਦਾ ਜਨਮ ਮਰਨ ਦਾ ਗੇੜ ਵੀ ਮੁਕਾ ਦਿੱਤਾ, ਬਹੁੜ ਨਾ ਜਨਮੈ ਧਾਇ। ਅਖੀਰ ਵਿੱਚ ਸਤਿਗੁਰੂ ਜੀ ਬਚਨ ਕਰ ਰਹੇ ਹਨ ਕਿ ਮੇਰੇ ਕੋਲ ਇੱਕ ਜੀਭ ਹੈ ਤੇ ਉਸ ਪਰਮਾਤਮਾ ਦੇ ਅਣਗਿਣਤ ਗੁਣ ਹਨ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਦਾਸ ਨਾਨਕ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਲੱਗ ਕੇ ਤੇ ਇਸ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਲੰਘਿਆ ਹੈ।
ਹੁਣ ਸਤਿਗੁਰੂ ਜੀ ਨੇ ਸਮਝਾਇਆ ਹੈ ਕਿ ਇਸ ਜੀਵ ਦੇ ਔਗਣ ਜਿਹੜੇ ਹਨ ਉਹ ਬਹੁਤ ਹਨ। ਜਿੰਨਾ ਸਮੁੰਦਰ ਦਾ ਪਾਣੀ ਓਨੇ ਇਸ ਜੀਵ ਦੇ ਔਗਣ ਹਨ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੋ। ਹੁਣ ਜਿਹੜਾ ਸ਼ਬਦ ਅਸੀਂ ਪਹਿਲੇ ਬੋਲਿਆ ਸੀ, ਕਰਮ ਮਿਲੈ ਨਾਹੀ ਠਾਕੁਰ ਹਈਆ। ਕਰਮ ਸ਼ਬਦ ਦਾ ਅਰਥ ਹੈ ਬਖਸ਼ਿਸ਼, ਮਿਹਰ, ਕਿਰਪਾ। ਹੁਣ ਇਸੇ ਹੀ ਸ਼ਬਦ ਦੇ ਨਾਲ ਮਿਲਦਾ ਹੈ ਸ਼ਬਦ ਦਇਆ। ਹੁਣ ਜਿਨ੍ਹਾਂ ਤੇ ਪਰਮਾਤਮਾ ਦਇਆ ਕਰਦਾ ਹੈ ਉਹਨਾਂ ਨੂੰ ਆਪਣੇ ਚਰਨਾਂ ਨਾਲ ਜੋੜ ਲੈਂਦਾ ਹੈ ਤੇ ਫਿਰ ਉਹਨਾਂ ਪੱਥਰ ਵਰਗੇ ਜੀਵਾਂ ਨੂੰ ਵੀ ਪਰਮਾਤਮਾ ਤਾਰ ਦਿੰਦਾ ਹੈ। ਤੇ ਤਾਰਦਾ ਕਿਵੇਂ ਹੈ? ਤਰੇ ਨਾਨਕ ਚਰਨੀ ਪਾਏ, ਚਰਨਾਂ ਦੇ ਨਾਲ ਜੋੜ ਕੇ। ਹੁਣ ਜਿਵੇਂ ਕਿ ਬੜੀ ਸੁੰਦਰ ਉਦਾਹਰਨ ਦਿੱਤੀ ਜਾਂਦੀ ਹੈ, ਲੋਹੇ ਦੀ ਕਿੱਲ ਹੈ, ਪਾਣੀ ਵਿੱਚ ਸੁੱਟੀਏ ਡੁੱਬ ਜਾਂਦੀ ਹੈ। ਪੱਥਰ ਦਾ ਟੁਕੜਾ ਹੈ, ਪਾਣੀ ਵਿੱਚ ਸੁੱਟੀਏ ਡੁੱਬ ਜਾਂਦਾ ਹੈ। ਹੁਣ ਇਹੀ ਲੋਹੇ ਦੀ ਕਿੱਲ ਜਿਹੜੀ ਹੈ ਜਦੋਂ ਬੇੜੀ ਨੂੰ ਲਾ ਦਿੱਤੀ ਜਾਂਦੀ ਹੈ ਜਾਂ ਲੱਕੜ ਨੂੰ ਜੜ ਦਿੱਤੀ ਜਾਂਦੀ ਹੈ, ਜਿੱਥੇ ਲੱਕੜ ਤਰਦੀ ਹੈ ਉੱਥੇ ਲੋਹੇ ਦੀ ਕਿੱਲ ਵੀ ਤਰਦੀ ਹੈ ਪਾਣੀ ਦੇ ਉੱਤੇ। ਇਹੀ ਪੱਥਰ ਜਿਹੜਾ ਹੈ ਜਦੋਂ ਬੇੜੀ ਦੇ ਉੱਤੇ ਰੱਖ ਦਈਏ ਜਾਂ ਲੱਕੜ ਦੇ ਉੱਤੇ ਰੱਖ ਦਈਏ ਤੇ ਇਹ ਪੱਥਰ ਜਿਹੜਾ ਹੈ ਇਹ ਵੀ ਪਾਣੀ ਦੇ ਉੱਤੇ ਤੈਰ ਜਾਂਦਾ ਹੈ। ਇਸੇ ਹੀ ਤਰ੍ਹਾਂ ਅਸੀਂ ਜੀਵ ਜਿਹੜੇ ਹਨ ਪੱਥਰ ਦੀ ਤਰ੍ਹਾਂ ਕਠੋਰ ਚਿੱਤ ਵਾਲੇ ਹਨ ਤੇ ਕਠੋਰ ਚਿੱਤ ਵਾਲਿਆਂ ਦਾ ਵੀ ਉਧਾਰ ਕਰ ਦਿੰਦੀ ਹੈ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ। ਤੇ ਸਤਿਗੁਰੂ ਜੀ ਬਚਨ ਕਰ ਰਹੇ ਹਨ, ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਉਸ ਪਰਮਾਤਮਾ ਦੇ ਅਨੇਕਾਂ ਹੀ ਗੁਣ ਹਨ, ਮੇਰੇ ਕੋਲ ਇੱਕ ਜੀਵ ਹੈ, ਮੈਂ ਇੱਕ ਜੀਵ ਦੇ ਨਾਲ ਉਸ ਪਰਮਾਤਮਾ ਦੇ ਅਨੇਕਾਂ ਗੁਣਾਂ ਦਾ ਵਰਣਨ ਕਿਵੇਂ ਕਰ ਸਕਦਾ। ਹੁਣ ਸ਼ੇਸ਼ਨਾਗ ਦੀ ਉਦਾਹਰਨ ਦਿੱਤੀ ਜਾਂਦੀ ਹੈ ਕਿ ਉਸ ਦੇ ਕੋਲ ਹਜ਼ਾਰਾਂ ਫੰਨਾਂ ਸਨ, ਹਜ਼ਾਰਾਂ ਮੂੰਹ ਸਨ, ਹਜ਼ਾਰਾਂ ਜੀਭਾਂ ਸਨ ਤੇ ਹਰ ਰੋਜ਼ ਨਵੇਂ ਨਾਮ ਦੇ ਨਾਲ ਉਹ ਪਰਮਾਤਮਾ ਨੂੰ ਪੁਕਾਰਦਾ ਸੀ, ਪਰ ਫਿਰ ਵੀ ਸਹਿਸ ਫਣੀ ਸੇਖ ਅੰਤ ਨਾ ਜਾਣੈ। ਪਰਮਾਤਮਾ ਦੇ ਗੁਣਾਂ ਦਾ ਉਹ ਵੀ ਪਾਰਾਵਾਰ ਨਹੀਂ ਪਾ ਸਕਿਆ, ਪਰਮਾਤਮਾ ਦੇ ਗੁਣਾਂ ਦਾ ਅੰਤ ਉਹ ਵੀ ਨਹੀਂ ਪਾ ਸਕਿਆ। ਮੇਰੇ ਕੋਲ ਤਾਂ ਇੱਕ ਜੀਭ ਹੈ। ਇਸੇ ਹੀ ਤਰ੍ਹਾਂ ਦੇ ਬਚਨ ਅਸੀਂ ਪੜ੍ਹਦੇ ਹਾਂ, ਜਿਹਵਾ ਏਕ ਜਿਹਵਾ ਏਕ ਕਵਣ ਗੁਣ ਕਹੀਐ। ਹੁਣ ਇਸੇ ਹੀ ਤਰ੍ਹਾਂ ਸਤਿਗੁਰੂ ਜੀ ਇੱਥੇ ਬਚਨ ਕਰ ਰਹੇ ਹਨ, ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ, ਫਲ ਗੁਣ ਨਿਤ ਸਲਾਹੀਏ ਜਿਸ ਨੂੰ ਤਿਲ ਨਾ ਤਮਾਏ। ਹੇ ਭਾਈ, ਤਾਂ ਤੇ ਫੱਗਣ ਦੇ ਮਹੀਨੇ ਵਿੱਚ ਨਿਤ ਉਸ ਪਰਮਾਤਮਾ ਦੀ ਸਿਫਤ ਸਲਾਹ ਕਰ ਜਿਸ ਪਰਮਾਤਮਾ ਨੂੰ ਰਤਾ ਜਿੰਨਾ ਵੀ ਲਾਲਚ ਨਹੀਂ, ਰਤਾ ਜਿੰਨੀ ਵੀ ਤਮਾ ਨਹੀਂ। ਹੁਣ ਜਦੋਂ ਵੀ ਗੱਲ ਆਉਂਦੀ ਹੈ ਕਿ ਪਰਮਾਤਮਾ ਦੇ ਗੁਣ ਗਾਇਨ ਕਰਨ ਦੀ, ਪਰਮਾਤਮਾ ਦਾ ਨਾਮ ਜਪਣ ਦੀ, ਪਰਮਾਤਮਾ ਦੀ ਸਿਫਤ ਸਲਾਹ ਕਰਨ ਦੀ, ਤੇ ਕਈ ਵਾਰ ਅਸੀਂ ਜੀਵ ਸਮਝ ਬੈਠਦੇ ਹਾਂ ਕਿ ਪਰਮਾਤਮਾ ਵੀ ਖੁਸ਼ਾਮਦ ਦਾ ਭੁੱਖਾ ਹੈ, ਪਰਮਾਤਮਾ ਆਪਣੀ ਸਿਫਤ ਸਲਾਹ ਕਰਵਾਉਣਾ ਚਾਹੁੰਦਾ ਹੈ। ਸੱਚਾਈ ਇਹ ਹੈ ਕਿ ਪਰਮਾਤਮਾ ਨੂੰ ਰਤਾ ਜਿੰਨੀ ਵੀ, ਤਿਲ ਜਿੰਨੀ ਵੀ ਤਮਾ ਨਹੀਂ ਹੈ ਕਿ ਕੋਈ ਮੇਰੀ ਸਿਫਤ ਸਲਾਹ ਕਰੇ। ਹੁਣ ਜਿਸ ਨੇ ਵੀ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਹੈ, ਆਪਣੀ ਖਾਤਰ ਕਰਨੀ ਹੈ, ਆਪਣੇ ਵਾਸਤੇ ਕਰਨੀ ਹੈ, ਤੇ ਜੀਵ ਨੂੰ ਆਪਣੇ ਆਪ ਨੂੰ ਹੀ ਫਾਇਦਾ ਹੋਣਾ ਹੈ, ਪਰਮਾਤਮਾ ਨੂੰ ਨਹੀਂ। ਪਰਮਾਤਮਾ ਨੂੰ ਕੋਈ ਫਰਕ ਨਹੀਂ ਪੈਣਾ। ਜੇ ਸਾਰਾ ਦਾ ਸਾਰਾ ਸੰਸਾਰ ਮਿਲ ਕੇ ਪਰਮਾਤਮਾ ਦੇ ਗੁਣ ਗਾਇਨ ਕਰਨ ਲੱਗ ਪਏ ਤਾਂ ਪਰਮਾਤਮਾ ਨੇ ਵੱਡਾ ਨਹੀਂ ਹੋ ਜਾਣਾ। ਜੇ ਸਾਰਾ ਸੰਸਾਰ, ਸੰਸਾਰ ਦੇ ਜੀਵ ਪਰਮਾਤਮਾ ਦੀ ਨਿੰਦਿਆ ਕਰਨ ਲੱਗ ਪੈਣ ਤਾਂ ਪਰਮਾਤਮਾ ਨੇ ਛੋਟਾ ਨਹੀਂ ਹੋ ਜਾਣਾ। ਵੱਡਾ ਨਾ ਹੋਵੇ ਘਾਟ ਨਾ ਜਾਏ।
ਨਾ ਉਸਨੇ ਕਿਸੇ ਦੇ ਗੁਣ ਗਾਇਨ ਕਰਨ ਦੇ ਨਾਲ ਵੱਡਾ ਹੋਣਾ ਹੈ ਤੇ ਨਾ ਉਸਨੇ ਕਿਸੇ ਦੇ ਨਿੰਦਿਆ ਕਰਨ ਦੇ ਨਾਲ ਛੋਟਾ ਹੋ ਜਾਣਾ ਹੈ। ਜੇ ਕਿਸੇ ਨੇ ਉਸ ਦੇ ਗੁਣ ਗਾਇਨ ਕਰਨੇ ਹਨ ਤੇ ਉਸ ਦਾ ਲਾਭ ਉਸੇ ਨੂੰ ਹੀ ਪ੍ਰਾਪਤ ਹੋਣਾ ਹੈ। ਇਸ ਕਰਕੇ ਉਹ ਪਰਮਾਤਮਾ ਜਿਹੜਾ ਹੈ ਉਸ ਨੂੰ ਤਿਲ ਜਿੰਨੀ ਵੀ ਤਮਾ ਨਹੀਂ ਹੈ। ਇੱਥੋਂ ਤੱਕ ਅਸੀਂ ਇਸ ਬਾਰਾਂ ਮਾਹ ਦੀ ਬਾਣੀ ਦੇ ਤੇਰ੍ਹਵੇਂ ਸ਼ਬਦ ਦੀ ਅਖੀਰਲੇ ਸ਼ਬਦ ਦੀ ਵਿਚਾਰ ਕੀਤੀ ਹੈ ਤੇ ਬਾਰਾਂ ਮਾਹ ਦੀ ਬਾਣੀ ਦੇ ਅੰਦਰ ਕੁੱਲ ਚੌਦਾਂ ਸ਼ਬਦ ਹਨ, ਜਿਨ੍ਹਾਂ ਵਿੱਚੋਂ ਅਖੀਰਲੇ ਸ਼ਬਦ ਦੇ ਅੰਦਰ ਸਤਿਗੁਰੂ ਜੀ ਇਸ ਸਾਰੀ ਬਾਣੀ ਦਾ ਤੱਤ ਦੱਸ ਰਹੇ ਹਨ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਸ ਜਿਸ ਨੇ ਵੀ ਪਰਮਾਤਮਾ ਦਾ ਨਾਮ ਸਿਮਰਿਆ ਹੈ, ਉਸ ਦੇ ਪਰਮਾਤਮਾ ਨੇ ਸਾਰੇ ਕਾਰਜ ਜਿਹੜੇ ਹਨ ਉਹ ਸਵਾਰ ਦਿੱਤੇ ਹਨ। ਤੇ ਇਹਨਾਂ ਸਾਰੇ ਕਾਰਜਾਂ ਦੇ ਵਿੱਚੋਂ ਸਭ ਤੋਂ ਮੁੱਖ ਤੇ ਵੱਡਾ ਕਾਰਜ ਹੁੰਦਾ ਹੈ ਪਰਮਾਤਮਾ ਦੇ ਮਿਲਾਪ ਵਾਲਾ, ਉਹ ਪਰਮਾਤਮਾ ਨੇ ਪੂਰਾ ਕਰ ਦਿੱਤਾ। ਹਰ ਗੁਰ ਪੂਰਾ ਅਰਾਧਿਆ ਦਰਗਾਹ ਸੱਚ ਕਰੇ। ਜਿਨ੍ਹਾਂ ਨੇ ਪੂਰੇ ਗੁਰੂ ਦੇ ਰਾਹੀਂ ਉਸ ਪਰਮਾਤਮਾ ਦੀ ਆਰਾਧਨਾ ਕੀਤੀ, ਉਹ ਪਰਮਾਤਮਾ ਦੇ ਦਰਬਾਰ ਵਿੱਚ ਖਰੇ ਉਤਰੇ, ਉਹ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਚੜ੍ਹੇ। ਹਰ ਰੋਜ਼ ਅਸੀਂ ਜਪਜੀ ਸਾਹਿਬ ਜੀ ਦੇ ਅਖੀਰਲੇ ਸ਼ਲੋਕ ਦੇ ਅੰਦਰ ਬਚਨ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਉਜਲੇ ਮੁਖ ਲੈ ਕੇ ਜਾਂਦੇ ਹਨ ਤੇ ਉਹਨਾਂ ਵੱਲ ਦੇਖ ਕੇ ਹੋਰ ਕਿਤਨੀ ਲੋਕਾਈ ਵੀ ਜਿਹੜੀ ਹੈ ਉਹ ਵਿਕਾਰਾਂ ਤੋਂ ਖਲਾਸੀ ਪ੍ਰਾਪਤ ਕਰ ਲੈਂਦੀ ਹੈ। ਸਰਬ ਸੁੱਖਾਂ ਨਿਧ ਚਰਨ ਹਰ ਭਉ ਜਲ ਬਿਖਮ ਤਰੇ। ਹੁਣ ਜਿਨ੍ਹਾਂ ਨੇ ਗੁਰੂ ਦਾ ਆਸਰਾ ਲੈ ਕੇ ਪਰਮਾਤਮਾ ਦੀ ਆਰਾਧਨਾ ਕੀਤੀ ਹੈ, ਉਹ ਸੰਸਾਰ ਸਮੁੰਦਰ ਜਿਸ ਨੂੰ ਤਰਨਾ ਔਖਾ ਹੈ ਉਸ ਨੂੰ ਤਰ ਜਾਂਦੇ ਹਨ, ਉਸ ਤੋਂ ਪਾਰ ਲੰਘ ਜਾਂਦੇ ਹਨ। ਜਿਵੇਂ ਅਸੀਂ ਪਹਿਲਾਂ ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਵਰਗੇ ਹੋਰ ਸ਼ਹੀਦਾਂ ਪ੍ਰਭੂ ਦੇ ਪਿਆਰਿਆਂ ਦੀ ਗੱਲ ਕੀਤੀ ਹੈ ਕਿ ਉਹਨਾਂ ਦਾ ਪਰਮਾਤਮਾ ਦੇ ਨਾਲ ਜੋੜ ਬਣਿਆ ਤੇ ਉਹਨਾਂ ਨੂੰ ਪਰਮਾਤਮਾ ਦੇ ਨਾਲੋਂ ਤੋੜਨ ਵਾਸਤੇ ਸਰੀਰ ਆਰਿਆਂ ਨੇ ਚੀਰ ਦਿੱਤੇ, ਸਰੀਰ ਦੇਗਾਂ ਨੇ ਉਬਾਲ ਦਿੱਤੇ, ਪਰ ਪਰਮਾਤਮਾ ਦੇ ਨਾਲੋਂ ਉਹਨਾਂ ਨੂੰ ਤੋੜਿਆ ਨਹੀਂ ਜਾ ਸਕਿਆ। ਔਖੇ ਸੰਸਾਰ ਸਮੁੰਦਰ ਨੂੰ ਉਹ ਤਰ ਗਏ। ਸਰਬ ਸੁੱਖਾਂ ਨਿਧ ਚਰਨ ਹਰ, ਕਿਉਂਕਿ ਸਾਰੇ ਸੁੱਖਾਂ ਦਾ ਖਜ਼ਾਨਾ ਉਹਨਾਂ ਨੂੰ ਪਰਮਾਤਮਾ ਦੇ ਚਰਨ ਪ੍ਰਾਪਤ ਹੋ ਗਏ। ਇਸ ਕਰਕੇ ਉਹਨਾਂ ਨੇ ਸਰੀਰਕ ਦੁੱਖਾਂ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਅਸਲ ਸੁੱਖ ਉਹਨਾਂ ਨੂੰ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਪ੍ਰਾਪਤ ਹੋ ਗਿਆ। ਪ੍ਰੇਮ ਭਗਤ ਤਿਨ ਪਾਈਆਂ ਵਿਖਿਆ ਨਾਹੀ ਜਰੇ। ਉਹਨਾਂ ਨੇ ਪਰਮਾਤਮਾ ਦੀ ਪ੍ਰੇਮਾ ਭਗਤੀ ਦੀ ਦਾਤ ਪ੍ਰਾਪਤ ਕੀਤੀ, ਜਿਸ ਕਰਕੇ ਮਾਇਆ ਉਹਨਾਂ ਨੂੰ ਡੁਲਾ ਨਾ ਸਕੀ, ਮਾਇਆ ਉਹਨਾਂ ਨੂੰ ਦੁੱਖ ਨਾ ਦੇ ਸਕੀ, ਮਾਇਆ ਉਹਨਾਂ ਨੂੰ ਸਾੜ ਨਾ ਸਕੀ। ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਭਰੇ। ਉਹਨਾਂ ਦੀ ਦੁਬਿਧਾ ਨਾਸ਼ ਹੋ ਗਈ, ਉਹਨਾਂ ਦੇ ਅੰਦਰੋਂ ਕੂੜ ਖਤਮ ਹੋ ਗਿਆ, ਉਹ ਪੂਰਨ ਪਰਮਾਤਮਾ ਦੇ ਨਾਲ ਜੁੜ ਗਏ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ। ਉਹ ਆਪਣੇ ਮਨ ਦੇ ਅੰਦਰ ਇੱਕ ਪਰਮਾਤਮਾ ਨੂੰ ਵਸਾ ਕੇ ਤੇ ਪਰਮਾਤਮਾ ਨੂੰ ਹੀ ਯਾਦ ਕਰਦੇ ਹਨ ਤੇ ਪਰਮਾਤਮਾ ਦੀ ਯਾਦ ਦੀ ਬਰਕਤ ਦੇ ਨਾਲ ਹਰੇਕ ਸਰੀਰਕ ਦੁੱਖ ਜਿਹੜਾ ਸੀ ਉਸ ਨੂੰ ਖਿੜੇ ਮੱਥੇ ਪ੍ਰਵਾਨ ਕਰ ਗਏ। ਅਖੀਰ ਵਿੱਚ ਸਤਿਗੁਰੂ ਜੀ ਬਚਨ ਕਰ ਰਹੇ ਹਨ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਹੁਣ ਜਿਨ੍ਹਾਂ ਦੇ ਉੱਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਉਹਨਾਂ ਵਾਸਤੇ ਸਾਰੇ ਹੀ ਮਹੀਨੇ, ਸਾਰੇ ਹੀ ਦਿਨ, ਸਾਰੇ ਹੀ ਮਹੂਰਤ ਸ਼ੁਭ ਹਨ। ਉਹ ਸ਼ੁਭ ਔਰ ਅਸ਼ੁਭ ਸਮੇਂ ਦੀ ਵਿਚਾਰ ਨਹੀਂ ਕਰਦਾ। ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ ਜਾਂ ਜਿਨ੍ਹਾਂ 'ਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਉਹਨਾਂ ਵਾਸਤੇ ਸਾਰੇ ਹੀ ਦਿਨ, ਸਾਰੇ ਹੀ ਮਹੀਨੇ ਤੇ ਸਾਰੇ ਹੀ ਮਹੂਰਤ ਚੰਗੇ ਹਨ, ਸ਼ੁਭ ਹਨ।
ਨਾਨਕ ਮੰਗੈ ਦਰਸ਼ ਦਾਨ ਕਿਰਪਾ ਕਰੋ ਹਰੇ। ਇਸ ਕਰਕੇ ਪ੍ਰਭੂ ਦਾ ਪਿਆਰਾ ਜਿਹੜਾ ਹੈ, ਪ੍ਰਭੂ ਤੋਂ ਪਰਮਾਤਮਾ ਦੇ ਮਿਲਾਪ ਦਾ, ਪਰਮਾਤਮਾ ਦੇ ਦਰਸ਼ਨਾਂ ਦਾ ਦਾਨ ਮੰਗਦਾ ਹੈ ਕਿ ਹੇ ਪ੍ਰਭੂ, ਕਿਰਪਾ ਕਰਕੇ ਮੈਨੂੰ ਆਪਣੇ ਦਰਸ਼ਨ ਦੀਦਾਰੇ ਬਖਸ਼ਿਸ਼ ਕਰ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖ। ਭਗਤ ਕਬੀਰ ਜੀ ਦੇ ਬਚਨ ਮਿਲਦੇ ਹਨ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਜਿਨ੍ਹਾਂ ਦਾ ਪਰਮਾਤਮਾ ਦੇ ਨਾਲ ਪਿਆਰ ਹੈ, ਉਹ ਸਵਰਗਾਂ ਦੀ ਇੱਛਾ ਨਹੀਂ ਰੱਖਦੇ, ਉਹ ਨਰਕਾਂ ਤੋਂ ਡਰਦੇ ਨਹੀਂ, ਉਹ ਮੁਕਤੀ ਦੀ ਇੱਛਾ ਨਹੀਂ ਰੱਖਦੇ, ਉਹ ਕੇਵਲ ਤੇ ਕੇਵਲ ਪਰਮਾਤਮਾ ਦੇ ਮਿਲਾਪ ਦੀ ਇੱਛਾ ਰੱਖਦੇ ਹਨ। ਇਸ ਕਰਕੇ ਨਾਨਕ ਮੰਗੈ ਦਰਸ਼ਦਾਨ ਕਿਰਪਾ ਕਰੋ ਹਰੇ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।